ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਾਂ ਪੜ ਰਹੇ ਹਾਂ ਡਾਕਟਰ ਧੁੱਗਾ ਗੁਰਪ੍ਰੀਤ ਦੀ ਕਿਤਾਬ 40 ਦਿਨ ਇਹ ਜੋ ਦੁਨੀਆ ਸਹਿਰ ਮੇਲਾ ਅੱਜ ਆਪਾਂ ਪੜਾਂਗੇ ਇਸ ਕਿਤਾਬ ਦਾ ਦਿਨ 35ਵਾਂ ਇੱਕ ਅੱਖਰ ਪੜ ਕੇ ਪੂਰੇ ਵਾਕ ਦਾ ਇੱਕ ਸਫ਼ਾ ਪੜ ਕੇ ਪੂਰੀ ਕਿਤਾਬ ਦਾ ਅਤੇ ਇੱਕ ਗਲਤੀ ਵੇਖ ਕੇ ਪੂਰੇ ਕਿਰਦਾਰ ਦਾ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ ਕਾਗਜ਼ ਤੇ ਅੱਗ ਲਿਖਣ ਨਾਲ ਕਾਗਜ਼ ਜਲ ਨਹੀਂ ਜਾਂਦਾ ਤੁਰਦੇ ਤੁਰਦੇ ਕਿਸਰਤੇ ਫਕੀਰ ਇੱਕ ਲੰਗਰ ਹੈ ਜਨਾਜ਼ੇ ਨੂੰ ਰਾਹ ਦੇਣ ਲਈ ਰੁਕ ਗਏ ਫਕੀਰ ਨੇ ਜਨਾਜ਼ੇ ਵੱਲ ਵੇਖਦਿਆਂ ਕਿਹਾ ਜਨਮ ਜਨਮਾਂ ਦੇ ਗੇੜ ਵਿੱਚ ਸਰੀਰ ਦੀ ਮੌਤ ਇੱਕ ਪੜਾਵਾਂਗ ਹੈ ਹੁਣ ਭਾਵੇਂ ਇੱਕ ਹੀ ਜੀਵਨ ਵਿੱਚ ਆਦਮੀ ਵਾਰ-ਵਾਰ ਵੀ ਅੰਦਰੋਂ ਮਰ ਸਕਦਾ ਹੈ ਜਦੋਂ ਜਨਾਜ਼ਾ ਅੱਗੇ ਲੰਘ ਗਿਆ ਤਾਂ ਫਕੀਰ ਨੇ ਕਥਾ ਸੁਣਾਉਣੀ ਸ਼ੁਰੂ ਕੀਤੀ ਸਿਕੰਦਰ ਦੀ ਫੌਜ ਦਾ ਇੱਕ ਸਿਪਾਹੀ ਲੜਾਈ ਵਿੱਚ ਬਹਾਦਰੀ ਦੇ ਕਾਰਨਾਮੇ ਕਰਕੇ ਬਹੁਤ ਮਸ਼ਹੂਰ ਹੋ ਗਿਆ ਲਾਰਾਂਸ ਅਮੀ ਲੋਹੇ ਦਾ ਕਵਚ ਵੀ ਨਹੀਂ ਸੀ ਪਹਿਨਦਾ ਸਕੰਦਰ ਨੇ ਉਸ ਨੂੰ ਮਿਲਣ ਲਈ ਬੁਲਾਇਆ ਤੇ ਪੁੱਛਿਆ ਮੇਰੇ ਭਾਦਰ ਦੋਸਤ ਤੂੰ ਲੜਾਈ ਚ ਕਵਚ ਕਿਉਂ ਨਹੀਂ ਪਹਿਨਦਾ ਸਿਪਾਹੀ ਨੇ ਸਲਾਮਕਾਰਨ ਤੋਂ ਬਾਅਦ ਜਵਾਬ ਦਿੱਤਾ ਜਹਾਂਪਨਾ ਸ਼ੁਰੂ-ਸ਼ੁਰੂ ਵਿੱਚ ਮੈਂ ਕਵਚ ਪਹਿਨ ਕੇ ਹੀ ਲੜਦਾ ਸੀ ਤੇ ਮੇਰੇ ਸੱਟਾਂ ਫੇਟਾਂ ਵੀ ਲੱਗਦੀਆਂ ਰਹਿੰਦੀਆਂ ਸਨ ਇੱਕ ਵਾਰ ਇੱਕ ਤੀਰ ਮੇਰੀ ਗਰਦਨ ਵਿੱਚ ਲੱਗਿਆ ਕਈ ਦਿਨ ਮੈਂ ਜੇਰੇ ਇਲਾਜ ਰਿਹਾ ਖੂਨ ਬਹੁਤ ਵਹਿ ਜਾਣ ਕਾਰਨ ਮੇਰੇ ਬਚਨ ਦੀ ਆਸ ਬਹੁਤ ਘੱਟ ਸੀ। ਕਈ ਦਿਨਾਂ ਦੇ ਇਲਾਜ ਤੋਂ ਬਾਅਦ ਮੈਂ ਜ਼ਿੰਦਾ ਬਚ ਗਿਆ। ਬਾਦਸ਼ਾਹ ਸਲਾਮਤ, ਮੈਂ ਮੌਤ ਨੂੰ ਬਹੁਤ ਕਰੀਬ ਤੋਂ ਵੇਖਿਆ ਹੈ। ਹੁਣ ਮੈਂ ਆਪਣੇ ਇਸ ਦੁਆਰਾ ਮਿਲੀ ਜ਼ਿੰਦਗੀ ਨੂੰ ਅੱਲਾਹ ਦੀ ਬਖਸ਼ਿਸ਼ ਸਮਝਦਾ ਹਾਂ। ਮੈਨੂੰ ਹੁਣ ਮੌਤ ਦਾ ਕੋਈ ਡਰ ਨਹੀਂ। ਇਸੇ ਲਈ ਮੈਨੂੰ ਕਦੇ ਕਵਚ ਪਾਉਣ ਦੀ ਲੋੜ ਨਹੀਂ ਲੱਗਦੀ। ਸਿਪਾਹੀ ਨੇ ਕਿਹਾ। ਸਿਕੰਦਰ ਨੇ ਉੱਠ ਕੇ ਸਿਪਾਹੀ ਨੂੰ ਗਲੇ ਲਗਾਇਆ ਅਤੇ ਆਪਣਾ ਨਵਾਂ ਸੈਨਾਪਤੀ ਐਲਾਨਦਿਆਂ ਕਿਹਾ, "ਤੈਨੂੰ ਹੁਣ ਕੋਈ ਨਹੀਂ ਹਰਾ ਸਕਦਾ।" ਗੱਲ ਜਾਰੀ ਰੱਖਦਿਆਂ ਫਕੀਰ ਨੇ ਕਿਹਾ ਬ੍ਰਹਿਮੰਡ ਦੇ ਵਰਤਾਰੇ ਨੂੰ ਸਮਝਣਾ ਵੀ ਇੱਕ ਕਵਚ ਵਾਂਗ ਹੈ ਜਦੋਂ ਇਸ ਵਰਤਾਰੇ ਦੀ ਸਮਝ ਲੱਗ ਗਈ ਤਾਂ ਫਿਰ ਲੋਹੇ ਦੇ ਕਵਚ ਦੀ ਲੋੜ ਨਹੀਂ ਰਹਿੰਦੀ ਤੁਸੀਂ ਕਿਹਾ ਸੀ ਕਿ ਆਦਮੀ ਇੱਕ ਹੀ ਜੀਵਨ ਵਿੱਚ ਵਾਰ-ਵਾਰ ਵੀ ਮਰ ਸਕਦਾ ਹੈ ਉਹ ਕਿਵੇਂ ਕੇਸਰ ਨੇ ਪੁੱਛਿਆ ਫਕੀਰ ਨੇ ਪਰਨੇ ਨਾਲ ਮੂੰਹ ਸਾਫ਼ ਕਰਦਿਆਂ ਜਵਾਬ ਦਿੱਤਾ ਬੰਦਾ ਜਦੋਂ ਡਰ ਲਾਲਚ ਜਾਂ ਈਰਖਾ ਦੁਸ਼ਮਣ ਨਾਲ ਕੋਈ ਕੰਮ ਕਰਦਾ ਹੈ ਤਹਾਰਵਾਰ ਉਸ ਦੇ ਅੰਦਰ ਕੁਝ ਨਾ ਕੁਝ ਮਰ ਜਾਂਦਾ ਹੈ ਫਿਰ ਹੌਲੀ ਹੌਲੀ ਉਹ ਸਿਰਫ ਇੱਕ ਤੁਰਦੀ ਫਿਰਦੀ লাশ ਬਣ ਕੇ ਰਹਿ ਜਾਂਦਾ ਹੈ ਦੁਨੀਆ ਭਰੀ ਪਈ ਹੈ ਇਹੋ ਜਹੀਆਂ ਜ਼ਿੰਦਾ ਲਾਸ਼ਾਂ ਦੇ ਨਾਲ ਕਹਿੰਦਿਆਂ ਫਕੀਰ ਦੇ ਕਦਮ ਹੌਲੀ ਹੋ ਗਏ ਰਸਤਾ ਸੁਨਸਾਨ ਸੀ ਕੋਈ ਟਾਵਾ ਟਾਵਾ ਰਾਹੀ ਹੀ ਦਿਸ ਰਿਹਾ ਸੀ ਸਾਹਮਣੇ ਨਿਮੋਜਣਾ ਹੋਇਆ ਬੈਠਾ ਇੱਕ ਨੌਜਵਾਨ ਦੇ ਸਿਆ ਜਿਸ ਦੀ ਕਮੀਜ਼ ਬਾਹਾਂ ਤੋਂ ਪਾਟੀ ਹੋਈ ਸੀ ਫਕੀਰ ਨੇ ਉਸ ਦਾ ਹਾਲਚਲ ਪੁੱਛਿਆ ਤਾਂ ਉਸ ਨੇ ਭਰੇ ਮਨ ਨਾਲ ਕਿਹਾ ਰਾਤੀ ਸਾਡੇ ਪਿੰਡੋਂ ਚੋਰਾਂ ਨੇ ਇੱਕ ਮੱਝ ਖੋਲ ਲਈ ਘਰਦਿਆਂ ਨੇ ਰੌਲਾ ਪਾਇਆ ਤਾਂ ਪਿੰਡ ਦੇ ਲੋਕ ਉੱਠ ਕੇ ਬਾਹਰ ਆ ਗਏ ਮੈਂ ਡਾਂਗ ਚੁੱਕੀ ਅਤੇ ਆਪਣੀ ਘੋੜੀ ਤੇ ਚੜ੍ਹ ਕੇ ਚੋਰਾਂ ਦਾ ਪਿੱਛਾ ਕੀਤਾ ਇੱਥੇ ਪਹੁੰਚ ਕੇ ਮੈਂ ਉਹ ਚੋਰ ਘੇਰ ਲਏ ਪਰ ਉਹ ਇੱਕ ਜਾਂ ਦੋ ਨਹੀਂ ਸਨ ਪੂਰੇ 4 ਸਨ ਉਹਨਾਂ ਨੇ ਮੇਰੀ ਘੋੜੀ ਵੀ ਖੋ ਲਈ ਤੇ ਮੇਰੀ ਹੀ ਡਾਂਗ ਨਾਲ ਮੈਨੂੰ ਕੁੱਟਿਆ ਮਾਰਿਆ ਵੀ ਹੁਣ ਮੈਂ ਕਿਹੜੇ ਮੂਹ ਨਾਲ ਪਿੰਡ ਵਾਪਸ ਜਾਵਾਂ ਕੇਸਰ ਨੂੰ ਗੱਲ ਹਾਸੇ ਵਾਲੀ ਲੱਗੀ ਪਰ ਫਕੀਰ ਗੰਭੀਰ ਸੀ ਉਸ ਨੌਜਵਾਨ ਦੇ ਕੋਲ ਬੈਠ ਕੇ ਫਕੀਰ ਨੇ ਕਿਹਾ ਗੱਭਰੂ ਆ ਤੂੰ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਸੀ ਜੇ ਕਾਮਯਾਬੀ ਨਹੀਂ ਮਿਲੀ ਤਾਂ ਫੇਰ ਕੀ ਹੋਇਆ ਚੰਗਾ ਸਬਕ ਤਾਂ ਮਿਲਿਆ ਤੂੰ ਪਿੰਡ ਜਾ ਲੋਕ ਤੈਨੂੰ ਇੱਜ਼ਤ ਮਾਨ ਦੇਣਗੇ ਅੱਗੇ ਤੋਂ ਹਰ ਛੋਟਾ ਜਾਂ ਵੱਡਾ ਕੰਮ ਸੋਚ ਸਮਝ ਕੇ ਤੇ ਪੂਰੀ ਤਿਆਰੀ ਨਾਲ ਹੀ ਕਰਨਾ ਹੈ ਨੌਜਵਾਨ ਨੇ ਖੜਾ ਹੋ ਕੇ ਫਕੀਰ ਦੇ ਚਰਨ ਛੂਹੇ ਤੇ ਆਪਣੇ ਪਿੰਡ ਵੱਲ ਚੱਲ ਪਿਆ ਕਦਰ ਕਿਸੇ ਮੁਸ਼ਕਲ ਨੂੰ ਛੋਟਾ ਨਾ ਸਮਝੋ ਫਕੀਰ ਨੇ ਕੇਸਰਵਲ ਵੇਖਦਿਆਂ ਕਿਹਾ ਬਿੱਲੀ ਮਾਰਨੀ ਹੋਵੇ ਤਾਂ ਸ਼ੇਰ ਮਾਰਨ ਜਿੰਨੀ ਤਿਆਰੀ ਕਰਕੇ ਜਾਓ ਹਨੇਰਾ ਪਸ ਰਿਹਾ ਸੀ ਸਾਹਮਣੇ ਇੱਕ ਪਧਰੀ ਥਾਂ ਵੇਖ ਕੇ ਦੋਵਾਂ ਨੇ ਰੁਕਣ ਦਾ ਵਿਚਾਰ ਬਣਾਇਆ ਰਾਤ ਟਿਕ ਚੁੱਕੀ ਸੀ ਪਿੰਡਾਂ ਚੋਂ ਵਾਪਸ ਪਰਤ ਰਹੇ ਬਲਦਾਂ ਦੀਆਂ ਟੱਲੀਆਂ ਦੀ ਸੰਗੀਤਮਈ ਆਵਾਜ਼ ਰੇਗਿਸਤਾਨ ਦੀ ਉਦਾਸ ਚੁੱਪ ਨੂੰ ਜਿਵੇਂ ਕੋਈ ਲੋਰੀ ਸੁਣਾ ਰਹੀ ਸੀ ਫਕੀਰ ਆਪਣੇ ਨੇਮ ਦੇ ਕੰਮ ਕਾ ਕੇ ਬੈਠ ਗਿਆ ਕੇਸਰ ਅਜ ਲੰਮਾ ਪਿਆ ਪਾਸੇ ਹੀ ਲੈ ਰਿਹਾ ਸੀ ਫਕੀਰ ਨੇ ਉਸ ਨੂੰ ਜਾਗਦਿਆਂ ਵੇਖ ਕੇ ਪੁੱਛਿਆ ਨੀਂਦ ਨਹੀਂ ਆ ਰਹੀ ਪੁੱਤਰਾ ਕੀ ਸੋਚ ਰਿਹਾ ਹੈ ਵਾਰ-ਵਾਰ ਮਰਨ ਵਾਲੀ ਗੱਲ ਬਾਰੇ ਸੋਚ ਰਿਹਾ ਹਾਂ ਸਾਈਂ ਜੀ ਮੈਂ ਤਾਂ ਕੁਝ ਵੀ ਸੋਚ ਸਮਝ ਕੇ ਨਹੀਂ ਕਰਦਾ ਹੁਣ ਮੈਨੂੰ ਲੱਗਦਾ ਹੈ ਕਿ ਪਤਾ ਨਹੀਂ ਮੈਂ ਆਪਣੀ ਜ਼ਿੰਦਗੀ 'ਚ ਕਿੰਨੀਆਂ ਗਲਤੀਆਂ ਕੀਤੀਆਂ ਹੋਣੀਆਂ ਨੇ ਕੇਸਰ ਦੀ ਆਵਾਜ਼ ਵਿੱਚ ਉਦਾਸੀ ਸੀ ਫਕੀਰ ਨੇ ਕੇਸਰ ਦੇ ਸਿਰ ਤੇ ਆਪਣਾ ਹੱਥ ਰੱਖ ਕੇ ਕਿਹਾ ਜਾਣੇ ਅਣਜਾਣੇ ਸਾਡੇ ਕੋਲ ਗਲਤੀਆਂ ਹੋ ਹੀ ਜਾਂਦੀਆਂ ਹਨ ਪਰਮਾਤਮਾ ਬਖਸ਼ਣਹਾਰ ਹੈ ਕੇ ਸਰਪੁੱਤਰ ਫਕੀਰ ਦੀਆਂ ਅੱਖਾਂ ਬੰਦ ਹੋ ਗਈਆਂ ਤੇ ਹੱਥ ਜੁੜ ਗਏ ਦਿੱਤੀ ਏ ਜੇ ਅੱਖ ਦੇਵੀ ਨਜ਼ਰ ਵੀ ਮਾਲਕਾ ਰੱਖੀ ਉਥੇ ਜਿੱਥੇ ਹੋਵੇ ਕਦਰ ਵੀ ਮਾਲਕਾ ਇੱਕੋ দান ਮੰਗਦਾ ਮੈਂ ਬੁੱਧ ਤੇ ਬਵੇਕਦਾ ਦਿੱਤਾ ਹੈ ਬਹੁਤ ਦੇਵੀ ਸਬਰ ਵੀ ਮਾਲਕਾ ਫਕੀਰ ਝੌਂਕੜਾ ਮਾਰ ਕੇ ਸਮਾਦੀ ਵਿੱਚ ਲੀਨ ਹੋ ਗਿਆ ਫਕੀਰ ਜਦੋਂ ਲੰਮਾ ਪੈਣ ਲੱਗਿਆ ਤਾਂ ਕੇਸੇ ਨੇ ਪੁੱਛਿਆ ਸਾਈ ਜੀ ਤੁਸੀਂ ਦੱਸਿਆ ਸੀ ਕਿ ਕਿਸੇ ਮਕਸਦ ਲਈ ਜਿਉਣਾ ਹੀ ਜ਼ਿੰਦਗੀ ਹੈ ਲੋੜਾਂ ਤਾਂ ਜਾਨਵਰ ਵੀ ਪੂਰੀਆਂ ਕਰ ਲੈਂਦੇ ਹਨ ਲੋੜ ਅਤੇ ਮਕਸਦ 'ਚ ਕੀ ਫਰਕ ਹੈ ਜਵਾਨਾ ਜੋ ਕੁਝ ਅਸੀਂ ਆਪਣੇ ਲਈ ਕਰਦੇ ਹਾਂ ਉਹ ਲੋੜਾਂ ਨੇ ਤੇ ਜੋ ਕੁਝ ਅਸੀਂ ਦੂਸਰਿਆਂ ਲਈ ਕਰਦੇ ਹਾਂ ਉਹ ਮਕਸਦ ਹੈ ਯਾਦ ਰੱਖੀ ਲੋੜਾਂ ਸਿਰਫ ਮਕਸਦ ਬੂਰਾ ਕਰਨ ਦਾ ਸਾਧਨ ਹਨ ਫਕੀਰ ਨੇ ਸਮਝਾਇਆ ਮਕਸਦ ਵਾਰੇ ਸੋਚਦਿਆਂ ਕੇਸਰ ਦੀਆਂ ਅੱਖਾਂ ਸਾਹਮਣੇ ਬਾਪੂ ਦਾ ਚਿਹਰਾ ਆ ਗਿਆ ਕਿ ਮੇਰੀ ਜ਼ਿੰਦਗੀ ਦਾ ਮਕਸਦ ਬਾਪੂ ਨੂੰ ਵਾਪਸ ਪਿੰਡ ਲੈ ਕੇ ਆਉਣਾ ਹੈ ਕੇਸਰ ਦਾ ਮਨ ਕਿਸੇ ਡੂੰਘੀ ਸੋਚ ਵਿੱਚ ਡੁੱਬ ਗਿਆ ਮੇਰੀ ਜ਼ਿੰਦਗੀ ਦਾ ਅਸਲ ਮਕਸਦ ਕੀ ਹੈ ਕੇਸਰ ਸੋਚ ਰਿਹਾ ਸੀ ਕਬਰਾਂ ਲੰਮ ਸਲੰਮੀਆਂ ਉੱਪਰ ਕੱਖ ਪਏ ਉਧਰੋਂ ਕੋਈ ਨਾ ਬੌੜਿਆ ਇਧਰੋਂ ਲੱਖ ਗਏ ਪਾਗ ਪੜਨ ਦੀ ਮਿੱਟੀ 'ਚੋਂ ਆਵਾਜ਼ ਆਈ ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ ਕੱਲ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਕਿਤਾਬ قافਲਾ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰੋ ਜੀ ਧੰਨਵਾਦ